ਆਪਾਂ ਇਸੇ ਪਲੇਟਫਾਰਮ ਤੇ ਗੱਲ ਕਰ ਰਹੇ ਸੀ ਕਿ ਐਸਕੇਐਮ ਚੰਡੀਗੜ੍ਹ 'ਚ ਦਾਖਲ, ਆਖਰ ਅੱਜ ਦਾਖਲ ਹੋਈ ਜੀ ਐਸਕੇਐਮ। ਸੰਯੁਕਤ ਕਿਸਾਨ ਮੋਰਚਾ, ਉਸ ਦੇ ਬੈਨਰ ਹੇਠ ਅੱਜ ਹਜ਼ਾਰਾਂ ਦੀ ਗਿਣਤੀ 'ਚ ਕਿਸਾਨ, ਸੈਂਕੜੇ ਗੱਡੀਆਂ, ਕਾਫਲੇ, ਬੱਸਾਂ, ਟਰੈਵਲ ਹੈ ਨਾ, ਉਹ ਸਾਰਾ ਕੁਝ ਚੰਡੀਗੜ੍ਹ ਦੇ ਵਿੱਚ ਸੈਂਟਰ 'ਚ ਆਇਆ। ਇੱਕ ਦੌਰ ਸੀ, ਪੰਜਾਬ ਦੇ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਪੰਜਾਬ ਵਿਧਾਨ ਸਭਾ ਦੇ ਘਿਰਾਓ ਦੇ ਲਈ ਜਦੋਂ ਚੰਡੀਗੜ੍ਹ ਦਾਖਲ ਹੁੰਦੀਆਂ ਸੀ ਤਾਂ ਮਟਕਾ ਚੌਕ ਉਹਨਾਂ ਦਾ ਸੈਂਟਰ ਬਣਦਾ ਸੀ। ਹੱਕ ਹਕੂਕਾਂ ਦੀ ਲੜਾਈ ਦਾ ਪ੍ਰਤੀਕ ਸੀ ਮਟਕਾ ਚੌਂਕ। ਇੱਕ ਸ਼ਾਸਨ ਮਟਕਾ ਚੌਂਕ ਤੋਂ ਪ੍ਰਦਰਸ਼ਨ ਦੂਰ ਕੀਤੇ ਗਏ ਕਿ ਜੀ ਵੀਆਈਪੀ ਲੋਕਾਂ ਨੂੰ ਮੁਸ਼ਕਲ ਹੁੰਦੀ ਹੈ ਜੀ। ਠੀਕ ਹੈ, ਵੀਆਈਪੀ ਦਾ ਫਿਕਰ ਕਰਿਓ, ਆਮ ਲੋਕਾਂ ਦਾ ਫਿਕਰ ਨਾ ਕਰਿਓ। ਚਲੋ, ਮਾਤੜ ਕੋਲ ਫਿਰ ਹੈ ਕੀ ਹੈ? ਪ੍ਰਦਰਸ਼ਨ ਹੀ ਹੈ ਨਾ ਉਹਦੇ ਕੋਲ ਤਾਂ, ਜੇ ਉਹਦੀ ਗੱਲ ਨਹੀਂ ਸੁਣੀ ਜਾਂਦੀ। ਫਿਰ ਉਸ ਤੋਂ ਬਾਅਦ ਤੁਸੀਂ ਪੱਚੀ ਸੈਕਟਰ ਥਾਂ ਤੈਅ ਕਰਨ ਦੀ ਕੋਸ਼ਿਸ਼ ਕੀਤੀ ਕਿ ਜੇ ਬਾਹਰੋਂ ਕਿਸੇ ਨੇ ਆਉਣਾ ਹੈ ਤਾਂ ਉਹ ਪ੍ਰਦਰਸ਼ਨ ਪੱਚੀ ਸੈਕਟਰ 'ਚ ਹੋਊਗਾ ਜੀ। ਤੁਹਾਡੀ ਰੈਲੀ ਗਰਾਊਂਡ ਅਸੀਂ ਤੈਅ ਕਰਤੀ ਸ਼ਮਸ਼ਾਨ ਘਾਟ ਦੇ ਨਾਲ, ਨਾ ਉੱਥੇ ਸਹੂਲਤ, ਨਾ ਉੱਥੇ ਬਾਥਰੂਮਾਂ ਦਾ ਪ੍ਰਬੰਧ, ਨਾ ਉੱਥੇ ਸਟੇਜ ਚੱਜ ਦਾ ਪ੍ਰਬੰਧ, ਨਾ ਘਾਹ ਫੂਸ, ਸੱਪ ਸੱਪ ਸਲੂੜੀ ਜੋ ਫਿਰਦੀ ਆ ਫਿਰੇ, ਨਾ ਪਾਰਕਿੰਗ ਦੇ ਹਵਾਲੇ ਨਾਲ ਕੋਈ ਖੁੱਲ੍ਹਾ ਛੱਡਤਾ, ਬਸ ਮੈਦਾਨ ਪਿਆ ਜੀ ਖਾਲੀ, ਜਿੱਥੇ ਮਰਜ਼ੀ ਆ ਕੇ ਬੈਠੋ, ਕਰੋ ਜੋ ਕਰਨਾ ਕਰੀ ਜਾਓ। ਠੀਕ ਹੈ ਜੀ। ਪਰ ਫਿਰ ਹੌਲੀ ਹੌਲੀ ਸਥਿਤੀ ਇਹ ਬਣੀ ਕਿ ਜੀ ਚੰਡੀਗੜ੍ਹ ਤਾਂ ਯੂਟੀ ਹੈ ਜੀ, ਇੱਥੇ ਬਾਹਰਲੇ ਸੂਬਿਆਂ ਤੋਂ ਬਾਹਰੋਂ ਪ੍ਰਦਰਸ਼ਨ ਕਰਨ ਆਉਣ ਵਾਲਿਆਂ ਦਾ ਕੀ ਮਤਲਬ ਜੀ? ਭਾਈ ਪੰਜਾਬ ਵਾਲੇ ਬਾਹਰੀ ਥੋੜ੍ਹਾ ਨੇ, ਪੰਜਾਬ ਦੀ ਰਾਜਧਾਨੀ ਹੈ, ਪੰਜਾਬ ਦੇ ਪਿੰਡ ਉਜਾੜ ਕੇ ਵਸਾਈ ਹੈ। ਤੇ ਕੇਂਦਰ ਕਹਿੰਦਾ ਜੀ ਅਸੀਂ ਤਾਂ ਵਿਧਾਨ ਹੀ ਬਦਲ ਦੇਣਾ ਹੈ, ਸੋਧ ਕਰ ਦੇਣੀ ਹੈ, ਅਸੀਂ ਤਾਂ ਇਸ ਨੂੰ ਪੂਰਾ ਰਾਸ਼ਟਰਪਤੀ ਦੇ ਹਵਾਲੇ ਹੀ ਕਰ ਦੇਣਾ ਹੈ, ਪੰਜਾਬ ਹਰਿਆਣਾ ਬਾਹਰ। ਹਰਿਆਣੇ ਦਾ ਤਾਂ ਮਤਲਬ ਹੀ ਨਹੀਂ ਜੀ ਕਿ ਹਰਿਆਣੇ ਤਾਂ ਪਹਿਲਾਂ ਹੀ ਬਣਨੀ ਚਾਹੀਦੀ ਸੀ ਵੱਖਰੀ, ਪਰ ਪੰਜਾਬ ਨੂੰ ਬਾਹਰ ਕਿਵੇਂ ਕਰੋਗੇ? ਕਰਨਾ ਚਾਹੁੰਦੇ ਹੋ ਤੁਸੀਂ? ਇਸ ਨੂੰ ਲੈ ਕੇ ਅੱਜ ਐਸਕੇਐਮ ਨੇ ਆਪਣੇ ਸਟੇਜ ਤੋਂ ਜ਼ਿਕਰ ਕੀਤਾ। ਫਿਰ ਐਸਕੇਐਮ ਕਹਿੰਦਾ ਵੀ ਇੱਥੋਂ ਤੱਕ ਕਿ ਬਈ ਕੱਲਾ ਸੋਧ ਦਾ ਹਵਾਲਾ ਹੀ ਨਹੀਂ ਸੀ, ਜਿਹਨੂੰ ਸਾਡੇ ਲੀਡਰ ਕਹਿੰਦੇ ਯੂ ਟਰਨ, ਯੂ ਟਰਨ ਥੋੜਾ ਲਿਆ ਭਰਾਵਾ, ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਕਿ ਫਿਲਹਾਲ ਰੁਕਿਆ, ਫਿਲਹਾਲ ਇਸ ਵਾਰ ਦੇ ਸੈਸ਼ਨ ਦੇ ਵਿੱਚ ਉਹਨੂੰ ਨਹੀਂ ਲਿਆਵਾਂਗੇ, ਮਤਲਬ ਕਦੇ ਵੀ ਲਿਆਵਾਂਗੇ। ਪਰ ਪੰਜਾਬ ਭਾਜਪਾਈ ਲੀਡਰਾਂ ਨੂੰ ਇਸ ਨੂੰ ਡਿਫੈਂਡ ਕਰਨ ਦੇ ਲਈ, ਇਸ ਦੇ ਹੱਕ ਦੇ ਵਿੱਚ ਮਾਹੌਲ ਬਣਾਉਣ ਦੇ ਲਈ ਕਿ ਜੀ ਤਾਂ ਬਹੁਤ ਸਹੀ ਫੈਸਲਾ ਜੀ ਚੰਡੀਗੜ੍ਹ ਚੋਂ ਪੰਜਾਬ ਨੂੰ ਬਾਹਰ ਕਰਨ ਦਾ, ਇਹ ਤਾਂ ਜੀ ਚੰਡੀਗੜ੍ਹ ਦੇ ਲੋਕਾਂ ਲਈ ਸਹੂਲਤ ਹੈ ਜੀ, ਇਹ ਤਾਂ ਨਿਯਮਾਵਲੀ ਵਧੀਆ ਬਣ ਜਾਣੀ ਹੈ ਜੀ, ਇਹ ਇਸ ਲਈ ਕੀਤਾ ਜਾ ਰਿਹਾ ਜੀ, ਅਜਿਹਾ ਕੁਛ ਨਹੀਂਗਾ। ਜਚਾਉਣ ਦੇ ਲਈ ਬੀਜੇਪੀ, ਪੰਜਾਬ ਦੇ ਬੀਜੇਪੀ ਲੀਡਰਾਂ ਨੂੰ ਰਿਪੋਰਟਾਂ ਤਿਆਰ ਕਰਕੇ ਭੇਜੀਆਂ, ਖਰੜਾ ਤਿਆਰ ਕਰਕੇ ਭੇਜਿਆ, ਸਕ੍ਰਿਪਟ ਤਿਆਰ ਕਰਕੇ ਭੇਜੀ, ਪਰ ਪੰਜਾਬ ਦੇ ਬੀਜੇਪੀ ਦੇ ਲੀਡਰ ਹੁਣ ਚੀਕਾਂ ਮਾਰਦੇ ਆ। ਉਹ ਆਪਣੀ ਉਹ ਹਾਈ ਕਮਾਂਡ ਨੂੰ, ਆਪਣੀ ਉਹ ਭਾਜਪਾ ਲੀਡਰਸ਼ਿਪ ਨੂੰ ਕਹਿ ਰਿਹਾ ਕਿ ਸਾਨੂੰ ਪੰਜਾਬ 'ਚ ਰਹਿਣ ਜੋਗਾ ਛੱਡ ਦਿਓ।
ਤੁਸੀਂ ਹਰ ਉਹ ਤੀਰ ਚਲਾ ਰਹੇ ਹੋ ਜਿਹੜਾ ਰਵਨੀਤ ਬਿੱਟੂ ਕਹਿੰਦਾ ਸੀ ਮੈਨੂੰ ਪੁੱਛ ਕੇ ਹੁੰਦਾ ਜੀ, ਮੈਂ ਠੀਕ ਕਰਾਤਾ ਜੀ ਸਾਰਾ ਕੁਝ, ਹੁਣ ਠੀਕ ਹੋ ਗਿਆ ਜੀ, ਸਾਡੀ ਸਲਾਹ ਲੈਂਦੇ ਜੀ, ਤੁਹਾਡੀ ਸਲਾਹ ਲੈਂਦੇ ਹੁਣ ਇਹੋ ਜਿਹਾ ਕੁਝ ਹੋਵੇ, ਤੁਹਾਨੂੰ ਪੁੱਛਦੇ ਹੀ ਨਹੀਂ। ਇਹ ਬਾਕੀ ਸੂਬਿਆਂ ਵਾਂਗ ਪੰਜਾਬ ਨੂੰ ਚਲਾਉਣ ਨੂੰ ਫਿਰਦੇ ਆ, ਨਾ ਪੰਜਾਬ ਦੀ ਤਸੀਰ ਤੋਂ ਜਾਣੂ ਹੈ, ਨਾ ਪੰਜਾਬ ਦੇ ਸੱਭਿਆਚਾਰ ਤੋਂ ਜਾਣੂ ਹੈ। ਤੇ ਹੁਣ ਪੰਜਾਬ ਦੇ ਭਾਜਪਾ ਲੀਡਰ ਕਹਿੰਦੇ ਪਿੱਟੇ ਜਾ ਕੇ ਕਿ ਨਾ ਫਿਰ ਸਾਨੂੰ ਨਾ ਕਿਹੋ ਜੀ ਕਿ ਵੋਟਾਂ ਲਿਆ ਦਿਓ, ਸਾਨੂੰ ਨਾ ਕਿਹੋ ਜੀ ਸਾਡੇ ਪੈਰ ਲਵਾ ਦਿਓ, ਜਾਂ ਇਹ ਕੁਝ ਕਰਨਾ। ਤੇ ਇਸ ਲਈ ਫਿਲਹਾਲ ਉਹ ਮਾਮਲਾ ਤਾਂ ਰੁਕਿਆ, ਫਿਲਹਾਲ ਰੁਕਿਆ। ਪਰ ਚੰਡੀਗੜ੍ਹ ਦੇ ਵਿੱਚ ਕਿਸਾਨ ਜਥੇਬੰਦੀਆਂ ਸਣੇ ਬਾਕੀ ਜਥੇਬੰਦੀਆਂ ਦੀ ਸੂਬੇ ਚੋਂ ਐਂਟਰੀ ਬੈਨ ਸੀ। ਅਜੇ ਤਾਂ ਤੁਸੀਂ ਪੂਰਾ ਰਾਸ਼ਟਰਪਤੀ ਨੂੰ ਸੌਂਪਿਆ ਨਹੀਂ, ਅਜੇ ਤਾਂ ਪੰਜਾਬ ਦੀ ਰਾਜਧਾਨੀ ਹੈ। ਫਿਰ ਬਾਰਡਰਾਂ ਦੇ ਉੱਤੇ ਟਕਰਾਅ ਹੁੰਦਾ ਸੀ। ਚੰਡੀਗੜ੍ਹ 'ਚ ਦਾਖਲ ਹੋਣ ਤੋਂ ਪਹਿਲਾਂ ਮੋਹਾਲੀ ਔਰ ਚੰਡੀਗੜ੍ਹ ਦੇ ਜਿਹੜੇ ਐਂਟਰੀ ਪੁਆਇੰਟ ਨੇ ਉਹਨਾਂ ਤੇ ਬੈਰੀਕੇਡ ਲੱਗਦੇ ਸੀ, ਜ਼ੋਰ ਅਜਮਾਇਸ਼ ਹੁੰਦੀ ਸੀ, ਵਾਟਰ ਕੈਨਨ ਚੱਲਦੇ ਸੀ, ਹੈਂ ਮਤਲਬ ਪਸੀਨੋ ਪਸੀਨੀ, ਤਣੋ ਤਣੀ, ਹੈ ਨਾ, ਖਿੱਚੋ ਤਾਣ, ਬਹੁਤ ਕੁਛ ਹੁੰਦਾ ਸੀ। ਸੱਟ ਫੇਟਾਂ ਵੀ ਲੱਗਦੀਆਂ ਸੀ, ਪੁਲਿਸ ਦੇ ਵੀ, ਇੱਧਰ ਵੀ ਉੱਧਰ ਵੀ। ਮੌਜੂਦਾ ਪੁਲਿਸ ਅਧਿਕਾਰੀਆਂ ਨੇ ਬਹੁਤ ਵਾਜਬ ਰੋਲ ਨਿਭਾਇਆ। ਮੈਂ ਚੰਡੀਗੜ੍ਹ ਪੁਲਿਸ ਨੂੰ ਇਸ ਗੱਲ ਲਈ ਸ਼ਾਬਾਸ਼ੀ ਦਿੰਦਾ, ਚਾਹੇ ਉਹ ਉੱਚ ਰੈਂਕ ਦੇ ਅਧਿਕਾਰੀ ਹੋਣ ਤੇ ਚਾਹੇ ਬੀਬੀ ਜਿਹੜੀ ਐਸ ਐਸ ਪੀ ਹੈ ਉਸ ਨੂੰ ਸ਼ਾਬਾਸ਼ੀ। ਉਹਨੇ ਬਕਾਇਦਾ ਕਿਸਾਨ ਜਥੇਬੰਦੀਆਂ ਨਾਲ ਬੈਠਕ ਕੀਤੀ। ਬੈਠਕ ਕਰਕੇ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਜੀ ਇੱਕ ਦਿਨ ਦਾ ਹੀ ਧਰਨਾ ਲਾਉਣਾ ਨਾ? ਉਹ ਕਹਿੰਦੇ ਹਾਂਜੀ, ਰੈਲੀ ਕਰਨ ਆਉਣਾ ਸੀ। ਕਹਿੰਦੇ ਜੀ ਸਾਡੇ ਪੰਜ ਸਾਲ ਪੂਰੇ ਹੋ ਰਹੇ ਨੇ, ਦਿੱਲੀ ਗਏ ਸੀ ਛੱਬੀ ਨਵੰਬਰ ਵੀਹ ਸੌ ਵੀਹ ਨੂੰ, ਉਹਦੇ ਪੰਜ ਸਾਲ ਪੂਰੇ ਹੋਣ ਤੇ ਪੰਜਵੀਂ ਵਰ੍ਹੇਗੰਢ ਹੈ। ਉਸ ਦੇ ਨਾਲ ਅਸੀਂ ਪੰਜਾਬ ਦੇ ਆਪਣੇ ਕਿਸਾਨੀ ਦੇ, ਮਜ਼ਦੂਰੀ ਦੇ, ਸਾਡੇ ਸੂਬਿਆਂ ਦੇ ਹੱਕ ਹਕੂਕ ਦੇ ਮਸਲਿਆਂ ਤੇ ਚਾਰਜੋਈ ਕਰਨੀ ਹੈ, ਇਸ ਲਈ ਅਸੀਂ ਰੈਲੀ ਕਰਨੀ ਹੈ ਜੀ। ਕਿੱਥੇ ਕਰਨੀ ਹੈ ਜੀ? ਕਹਿੰਦੇ ਕਹਿੰਦੇ ਇਹਨਾਂ ਨੇ ਚੌਂਤੀ ਦਾ ਗਰਾਊਂਡ ਤੈਅ ਕੀਤਾ। ਬਕਾਇਦਾ ਕਿਸਾਨ ਜਥੇਬੰਦੀ ਨੁਮਾਇੰਦਿਆਂ ਨੂੰ ਚੌਂਤੀ ਲਿਜਾਇਆ ਗਿਆ, ਥਾਂ ਦਿਖਾਈ ਗਈ। ਉਸ ਥਾਂ ਦੇ ਵਿੱਚ ਰੈਲੀ ਲਈ ਤਾਂ ਥਾਂ ਸੀ, ਪਰ ਪਾਰਕਿੰਗ ਲਈ ਥਾਂ ਨਹੀਂ ਸੀ। ਜਿਹੜੇ ਬਹੁਤ ਭੀੜ ਭੜੱਕੇ ਵਾਲਾ ਬਾਜ਼ਾਰ ਹੈ, ਇੰਸਟੀਚਿਊਟ ਚੱਲਦੇ ਨੇ, ਪਹਿਲਾਂ ਉੱਥੇ ਰੈਲੀਆਂ ਹੁੰਦੀਆਂ ਰਹੀਆਂ, ਹੁਣ ਵੀ ਉੱਥੇ ਮੇਲੇ ਸਮਾਗਮ ਅਕਸਰ ਹੁੰਦੇ ਨੇ। ਉਹ ਉਹ ਟ੍ਰੈਫਿਕ ਦਾ ਕਾਰਨ ਬਣਦਾ। ਬੀਜੇਪੀ ਦੇ ਸਮਾਗਮ ਵੀ ਉੱਥੇ ਹੁੰਦੇ ਰਹੇ ਨੇ, ਕੇਂਦਰੀ ਸਮਾਗਮ ਵੀ, ਹੈ ਨਾ, ਹੋਰ ਧਾਰਮਿਕ ਸਮਾਗਮ ਵੀ ਅਕਸਰ ਹੁੰਦੇ ਨੇ। ਉਸ ਸਮੇਂ ਵੀ ਟ੍ਰੈਫਿਕ ਦਾ ਕੰਟਰੋਲ ਹੋ ਜਾਂਦਾ, ਪਰ ਕਿਸਾਨਾਂ ਵਾਲੇ ਟ੍ਰੈਫਿਕ ਤੋਂ ਡਰਦੇ ਸੀ ਉਹ, ਤਾਂ ਵੀ ਨਾ ਨਹੀਂ ਕੀਤੀ, ਲੈ ਕੇ ਗਏ ਉੱਥੇ। ਇਹ ਗੱਲ ਕਿਸਾਨਾਂ ਨੂੰ ਜਚਾਈ ਕਿ ਇੱਥੇ ਇਕੱਲੀ ਉਰੇ ਦੇ ਤੁਰੇ ਫਿਰਦੇ ਲੋਕਾਂ ਨੂੰ ਹੀ, ਆਪਣੇ ਹੀ ਜਵਾਕਾਂ ਨੂੰ ਹੀ, ਕੰਮ ਕਰਨ ਵਾਲੇ ਲੋਕਾਂ ਨੂੰ ਹੀ ਮੁਸ਼ਕਲ ਨਹੀਂ ਹੋਣੀ, ਤੁਹਾਨੂੰ ਵੀ ਮੁਸ਼ਕਲ ਹੋਣੀ ਹੈ। ਕਿਸਾਨਾਂ ਦੀ ਗੱਲ ਜਚ ਗਈ। ਐਸਕੇਐਮ ਨੂੰ ਫਿਰ ਬਦਲਵੀਂ ਥਾਂ ਤਰਤਾਲੀ ਸੈਕਟਰ ਦੀ ਉਹ ਥਾਂ, ਉਹ ਮੈਦਾਨ ਜਿੱਥੇ ਰਾਮਲੀਲਾ ਜਾਂ ਦੁਸ਼ਹਿਰਾ ਗਰਾਊਂਡ ਜਿਹਨੂੰ ਕਹਿੰਦੇ ਦੁਸ਼ਹਿਰਾ ਭਰਦਾ, ਜਿੱਥੇ ਸਬਜ਼ੀ ਮੰਡੀ ਹਰ ਹਫ਼ਤੇ ਲੱਗਦੀ, ਉਹ ਦਿਖਾਇਆ। ਤੇ ਉਸੇ ਸੈਕਟਰ ਦੇ ਵਿੱਚੋਂ ਵਿੱਚ ਇੱਕ ਥਾਂ ਉਹ ਪਈ ਆ, ਖੁੱਲ੍ਹਾ ਮੈਦਾਨ ਪਿਆ ਜਿੱਥੇ ਪਾਰਕਿੰਗ।
ਸੋ ਪਾਰਕਿੰਗ ਲਈ ਗੱਡੀਆਂ ਵੀ ਲੱਗ ਗਈਆਂ, ਚੰਡੀਗੜ੍ਹ ਦੀਆਂ ਸੜਕਾਂ ਬੰਦ ਵੀ ਨਹੀਂ ਉਵੇਂ ਹੋਈਆਂ। ਬੇਸ਼ੱਕ ਇੱਕ ਦੋ ਬੈਰੀਕੇਡਾਂ ਦੇ ਉੱਤੇ ਉਵੇਂ ਉਹਨਾਂ ਨੇ ਲਾਏ ਹੋਏ ਸੀ, ਪਰ ਰੋਕਿਆ ਨਹੀਂ ਕਿਸਾਨਾਂ ਨੂੰ ਆਉਣ ਤੋਂ। ਕਿਸਾਨ ਚੰਡੀਗੜ੍ਹ 'ਚ ਆਏ, ਉਸ ਸੈਕਟਰ ਤਰਤਾਲੀ ਤੱਕ ਪੁਲਿਸ ਨੇ ਰੋਡ ਮੈਪ ਵੀ ਬਣਾਏ ਹੋਏ ਸੀ, ਉਧਰ ਨੂੰ ਗੱਡੀਆਂ ਭੇਜੀਆਂ। ਉਹ ਖਾਲੀ ਇੱਕ ਜਿਹੜਾ ਸੈਕਟਰ ਦੇ ਗੱਭੇ ਪਿਆ ਸੀ ਗਰਾਊਂਡ, ਉੱਥੇ ਤਾਂ ਗੱਡੀਆਂ ਲੱਗੀਆਂ ਹੀ ਲੱਗੀਆਂ, ਲੋਕਾਂ ਦੇ ਘਰਾਂ ਮੂਹਰੇ ਹੈ, ਫੁੱਟਪਾਥ ਦੇ ਉੱਤੇ, ਉੱਥੇ ਵੀ ਬਾਜ਼ਾਰਾਂ ਦੇ ਵਿੱਚ ਕਾਰਾਂ, ਗੱਡੀਆਂ, ਟੈਂਪੂ, ਬੱਸਾਂ, ਸਾਰਾ ਕੁਝ ਲੱਗਿਆ ਸੀ। ਪਰ ਮੈਂ ਦੇਖਿਆ ਕਿ ਲੋਕਾਂ ਨੇ ਕਿਸੇ ਨੇ ਆਪਣੇ ਬੂਹੇ ਬੰਦ ਨਹੀਂ ਕੀਤੇ। ਕੋਈ ਅੰਦਰੋਂ ਪਾਣੀ ਡੋਲੂ ਭਰ ਕੇ, ਜੱਗ ਭਰ ਕੇ ਫੜਾ ਰਿਹਾ ਸੀ, ਕਿਸੇ ਨੇ ਬਾਹਰ ਵਾਟਰ ਕੈਨਰ ਰੱਖੇ ਸੀ, ਹੈ ਨਾ, ਕੋਈ ਚਾਹ ਪਾਣੀ ਪੁੱਛ ਰਿਹਾ ਸੀ, ਹੈ ਨਾ। ਸੋ ਇਹ ਚੰਡੀਗੜ੍ਹ ਦੇ ਵਿੱਚ ਇੱਕ ਨਿਵੇਕਲਾ ਪਹਿਲ ਕਦਮੀ ਵੀ ਹੋਈ ਤੇ ਉਸ ਗਰਾਊਂਡ ਦੇ ਵਿੱਚ ਹਜ਼ਾਰਾਂ ਦਾ ਇਕੱਠ, ਹਜ਼ਾਰਾਂ ਦੇ ਇਕੱਠ ਦੇ ਵਿੱਚ ਬਿਜਲੀ ਸੋਧ ਬਿੱਲ ਨੂੰ ਲੈ ਕੇ ਵੀ, ਪੰਜਾਬ ਯੂਨੀਵਰਸਿਟੀ ਨੂੰ ਲੈ ਕੇ ਵੀ, ਪੰਜਾਬ ਦੀ ਰਾਜਧਾਨੀ ਨੂੰ ਲੈ ਕੇ ਵੀ, ਪੰਜਾਬ ਦੇ ਹੱਕ ਹਕੂਕਾਂ ਨੂੰ ਲੈ ਕੇ ਵੀ, ਕਿਸਾਨੀ ਮਜ਼ਦੂਰੀ ਮਸਲਿਆਂ ਨੂੰ ਲੈ ਕੇ ਵੀ, ਮੌਜੂਦਾ ਸਰਕਾਰ ਤੋਂ ਲੈ ਕੇ ਕੇਂਦਰ ਸਰਕਾਰ ਵੱਲੋਂ ਹੋ ਰਹੇ ਹਮਲਿਆਂ ਨੂੰ ਲੈ ਕੇ ਵੀ, ਜ਼ਮੀਨਾਂ ਐਕਵਾਇਰ ਕਰਨ ਨੂੰ ਲੈ ਕੇ ਵੀ, ਸਾਰੇ ਪਹਿਲੂਆਂ ਦੇ ਉੱਤੇ ਜਿੱਥੇ ਚਰਚਾ ਹੋਈ, ਉੱਥੇ ਯੂਨੀਵਰਸਿਟੀ ਔਰ ਚੰਡੀਗੜ੍ਹ ਦੇ ਮਸਲਿਆਂ ਦੇ ਉੱਤੇ ਨਾਲ ਮਤੇ ਵੀ ਆਏ, ਕਿਸਾਨੀ ਮਸਲਿਆਂ ਨਾਲ ਇਹਦੇ ਮਤੇ ਵੀ ਆਏ। ਸੋ ਬੇਸ਼ੱਕ ਇਸ ਤੋਂ ਪਹਿਲਾਂ ਇੱਕ ਵਾਰ ਉਗਰਾਹਾਂ ਦੀ ਜਥੇਬੰਦੀ ਤਾਲਮੇਲ ਕਰਕੇ ਚੌਂਤੀ 'ਚ ਧਰਨਾ ਲਾ ਚੁੱਕੀ ਸੀ, ਉਸ ਨੇ ਮੁੱਢ ਬੱਝਿਆ ਦੁਬਾਰਾ ਚੰਡੀਗੜ੍ਹ 'ਚ ਐਂਟਰੀ ਕਰਾਉਣ ਦਾ, ਜਾਂ ਦਸ ਤਰੀਕ ਨੂੰ ਜਦੋਂ ਪੰਜਾਬ ਯੂਨੀਵਰਸਿਟੀ 'ਚ ਵਿਦਿਆਰਥੀਆਂ ਦੀ ਕਾਲ ਸੀ, ਉਸ ਦਿਨ ਵੀ ਜਥੇਬੰਦੀਆਂ ਕਿਸ ਤਰ੍ਹਾਂ ਚੰਡੀਗੜ੍ਹ ਦਾਖਲ ਹੋ ਗਈ ਸੀ ਉਹਨੇ। ਸੋ ਜਾਂ ਤਾਂ ਫਿਰ ਇਹ ਅਹਿਸਾਸ ਹੋ ਗਿਆ ਪ੍ਰਸ਼ਾਸਨ ਨੂੰ ਕਿ ਹੁਣ ਜੇ ਰੋਕਾਂਗੇ ਤਾਂ ਜ਼ਿਆਦਾ ਨੁਕਸਾਨ ਹੋਊਗਾ, ਜਾਂ ਇਹ ਸਮਝ ਪੈਦਾ ਹੋ ਗਈ, ਜਾਂ ਮੌਜੂਦਾ ਮੌਕੇ ਦੇ ਅਫਸਰ ਸਿਆਣੇ ਨਿਕਲੇ ਜਿਨ੍ਹਾਂ ਨੇ ਟਕਰਾਅ 'ਚ ਪੈਣ ਦੀ ਬਜਾਏ ਰਾਹ ਖੋਲ੍ਹੇ। ਸੋ ਇਹਦੇ ਨਾਲ ਚਰਚਾ ਸਾਰਥਕ ਹੋਈ। ਸੋ ਕਿਸਾਨੀ ਦਾ ਇੱਕ ਸਵਾਲ ਇੱਕ ਵਾਰ ਫਿਰ ਸਰਕਾਰ ਮੂਹਰੇ ਖੜ੍ਹਾ। ਸਰਕਾਰ ਕਹਿ ਦੇਵੇ ਗੰਨੇ ਦਾ ਭਾਅ ਵਧਾਤਾ ਜੀ, ਆ ਕਰਤਾ, ਅਗਲੇ ਨੇ ਮਿੱਲਾਂ ਤਾਂ ਚੱਲਦੀਆਂ ਨੇ। ਸੋ ਇਹ ਬਹੁਤ ਸਵਾਲ ਸੀ ਜਿਨ੍ਹਾਂ ਨੂੰ ਲੈ ਕੇ ਅੱਜ ਐਸਕੇਐਮ ਦੀ ਰੈਲੀ ਕਾਫੀ ਚਰਚਾ 'ਚ ਰਹੀ।